ਹਜ਼ਾਰਾਂ ਰੇਲ ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਟੀਮਸਟਰਸ ਕੈਨੇਡਾ ਨੇ ਸਰਕਾਰ ਦੇ ਵੱਲੋਂ ਲੇਬਰ ਵਿਵਾਦ ਨੂੰ ਖਤਮ ਕਰਨ ਦੇ ਲਈ ਚੁੱਕੇ ਕਦਮਾਂ ਦੇ ਖਿਲਾਫ ਅਦਾਲਤ ਦੇ ਵਿੱਚ ਅਪੀਲ ਦਾਇਰ ਕੀਤੀ ਹੈ। ਦਰਅਸਲ ਇੱਕ ਲੇਬਰ ਵਿਵਾਦ ਕਰਕੇ ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਂਸਸ ਸਿਟੀ ਲਿਮਟਿਡ ਦੇ ਕੰਮਕਾਜ ਜਿਹੜੇ ਨੇ ਉਹ ਰੁਕ ਗਏ ਸੀ, ਜਿਸ ਕਰਕੇ ਮੁਲਕ ਭਰ ਦੀ ਮਾਲ ਗੱਡੀ ਜਿਹੜੀ ਹੈ ਉਸ ਦੀ ਪ੍ਰਣਾਲੀ ਪ੍ਰਭਾਵਿਤ ਹੁੰਦੀ ਦੇਖੀ। ਫੈਡਰਲ ਲੇਬਰ ਮੰਤਰੀ ਸਟੀਵਨ ਮੈਕਨੇਨਨ ਨੇ ਵਿਵਾਦ ਨੂੰ ਲੇਬਰ ਬੋਰਡ ਦੇ ਕੋਲ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਭੇਜ ਦਿੱਤਾ ਸੀ। ਮੈਕਨੇਨਨ ਦੀਆਂ ਹਦਾਇਤਾਂ ਤੋਂ ਬਾਅਦ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਤਹਿਤ ਨਵਾਂ ਇਕਰਾਰਨਾਮਾ ਤਿਆਰ ਹੋਣ ਤੱਕ ਦੋਵੇਂ ਰੇਲਵੇ ਕੰਪਨੀਆਂ ਨੂੰ ਆਪਣਾ ਸੰਚਾਲਨ ਮੁੜ ਸ਼ੁਰੂ ਕਰਨ ਤੇ ਕਾਮਿਆਂ ਨੂੰ ਆਪਣੀ ਨੌਕਰੀਆਂ ਤੇ ਵਾਪਸ ਜਾਣ ਦਾ ਹੁਕਮ ਦਿੱਤਾ ਸੀ। ਟੀਮਸਟਰਜ਼ ਯੂਨੀਅਨ ਨੇ ਲੇਬਰ ਮੰਤਰੀ ਦੇ ਵੱਲੋਂ ਚੁੱਕੇ ਇਸ ਕਦਮ ਦੇ ਖਿਲਾਫ ਫੈਡਰਲ ਕੋਰਟ ਆਫ ਅਪੀਲ ਦੇ ਵਿੱਚ ਅਰਜ਼ੀ ਦਾਇਰ ਕੀਤੀ ਹੈ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਦੇ ਪ੍ਰਧਾਨ ਪੌਲ ਬਾਊਚਰ ਦਾ ਕਹਿਣਾ ਹੈ ਕਿ ਇਸ ਕਾਰਵਾਈ ਨੇ ਇੱਕ ਖਤਰਨਾਕ ਪਿਰਤ ਪਾਈ ਹੈ, ਜੋ ਸਮੂਹਿਕ ਸੌਦੇਬਾਜ਼ੀ ਦੀ ਸੰਵਿਧਾਨਕ ਗਰੰਟੀ ਨੂੰ ਖਤਰੇ ਦੇ ਵਿੱਚ ਪਾਉਂਦੀ ਹੈ। ਟੀਮਸਟਰਸ ਦੇ ਦੁਆਰਾ ਆਰਬਿਟ੍ਰੇਸ਼ਨ ਨੂੰ ਰੱਦ ਕਰਨ ਤੋਂ ਬਾਅਦ ਰੇਲਵੇ ਕੰਪਨੀਆਂ ਅਤੇ ਕੁਝ ਉਦਯੋਗ ਸਮੂਹਾਂ ਨੇ ਕਿਹਾ ਹੈ ਕਿ ਮੰਤਰੀ ਦੇ ਇਸ ਕਦਮ ਨੇ ਕਈ ਮਹੀਨਿਆਂ ਦੀ ਬੇਲੋੜੀ ਅਨਿਸ਼ਚਿਤਤਾ ਅਤੇ ਸਪਲਾਈ ਚੇਨ ਦੇ ਵਿਘਨ ਨੂੰ ਖਤਮ ਕੀਤਾ ਹੈ। ਸੀਐਨ ਨੇ ਕਿਹਾ ਹੈ ਕਿ ਆਰਬਿਟ੍ਰੇਸ਼ਨ ਇੱਕ ਨਿਰਪੱਖ ਪ੍ਰਕਿਰਿਆ ਹੁੰਦੀ ਹੈ, ਜਿਸ ਦਾ ਮਕਸਦ ਮਸਲੇ ਨੂੰ ਹੱਲ ਕਰਨਾ ਹੁੰਦਾ ਹੈ ਤੇ ਸੀਐਨ ਦੇ ਬੁਲਾਰਨ ਐਸ਼ਲੇ ਮਿਚਨੋਫਸਕੀ ਨੇ ਕਿਹਾ ਹੈ ਕਿ ਰੇਲ ਕੰਪਨੀ ਗੱਲਬਾਤ ਰਾਹੀਂ ਇਕਰਾਰਨਾਮੇ ਤੇ ਆਉਣਾ ਚਾਹੁੰਦੀ ਸੀ, ਪਰ ਪਿਛਲੇ ਨੌਂ ਮਹੀਨਿਆਂ ਤੋਂ ਸਮਝੌਤੇ ਤੇ ਪਹੁੰਚਣ ਦੀ ਅਸਫਲ ਕੋਸ਼ਿਸ਼ ਇਸ ਗੱਲ ਦਾ ਸਬੂਤ ਹੈ ਕਿ ਯੂਨੀਅਨ ਸਮਝੌਤਾ ਨਹੀਂ ਸੀ ਚਾਹ ਰਹੀ ਅਤੇ ਉਹ ਦਬਾਅ ਪਾ ਕੇ ਕੈਨੇਡੀਅਨ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਕੇ ਖੁਸ਼ ਸੀ। ਲੇਬਰ ਮੰਤਰੀ ਨੇ ਰੇਲ ਪ੍ਰਣਾਲੀ ਠੱਪ ਹੋਣ ਦੇ ਸਤਾਰਾਂ ਘੰਟਿਆਂ ਅੰਦਰ ਹੀ ਬੈਕ ਟੂ ਵਰਕ ਨਿਰਦੇਸ਼ ਦੇ ਲਈ ਮਾਮਲਾ ਬੋਰਡ ਦੇ ਕੋਲ ਘੱਲ ਦਿੱਤਾ। ਉਦਯੋਗ ਸਮੂਹ ਇਸ ਗੱਲ ਦੇ ਲਈ ਆਗਾਹ ਕਰ ਰਹੇ ਸਨ ਕਿ ਮੁੱਲ ਦੇ ਮਾਲ ਗੱਡੀ ਪ੍ਰਣਾਲੀ ਠੱਪ ਹੋਣ ਦੇ ਨਾਲ ਆਰਥਿਕਤਾ ਨੂੰ ਜਿਹੜਾ ਉਹ ਵੱਡਾ ਝਟਕਾ ਲੱਗ ਸਕਦਾ ਹੈ। ਯੂਨੀਅਨ ਵੱਲੋਂ ਟੋਰਾਂਟੋ ਕੋਰਟ ਹਾਊਸ ਦੇ ਵਿੱਚ ਦਾਇਰ ਅਦਾਲਤੀ ਅਪੀਲ ਦੇ ਵਿੱਚ ਕਿਹਾ ਗਿਆ ਹੈ ਕਿ ਮੰਤਰੀ ਦੇ ਨਿਰਦੇਸ਼ਾਂ ਤੇ ਬੋਰਡ ਦੇ ਫੈਸਲਿਆਂ ਨੇ Charter of Rights and Freedom ਦੇ ਵਿੱਚ ਦਰਜ ਯੂਨੀਅਨ ਦੀ ਆਜ਼ਾਦੀ ਦੀ ਜਿਹੜੀ ਹੈ ਉਹ ਉਲੰਘਣਾ ਕੀਤੀ ਹੈ। ਅਗਲੇ ਮਹੀਨੇ ਯੂਨੀਅਨ ਅਤੇ ਦੋਵੇਂ ਰੇਲ ਕੰਪਨੀਆਂ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਇੱਕ ਸਮਾਂ ਸੀਮਾ ਤੇ ਚਰਚਾ ਕਰਨ ਦੇ ਲਈ ਮੁਲਾਕਾਤ ਕਰ ਰਹੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।